ਜ਼ਿੰਦਗੀ ਇੱਕ ਸਫ਼ਰ ਹੈ ਸੁਹਾਨਾ। ਅਗਲੀ ਲਾਈਨ ਬੋਲੋ। यहाँ कल क्या हो किसने जाना। So live life for every day. ਰੱਜ ਕੇ ਜੀਓ, ਖੁਸ਼ੀ। ਸਾਰੇ ਐਡਲਟ ਹੀ ਆ। ਜਿਹੜਾ ਨਾ ਇੱਕ Sper*m ਹੁੰਦਾ, ਉਹਦਾ ਮੋਲੀਕੂਲਰ weight ਨੈਨੋਗ੍ਰਾਮਸ ਤੋਂ ਵੀ ਥੱਲੇ ਆ। ਉਹ ਜਿਹੜਾ ਇੱਕ ਐਗ ਹੁੰਦਾ, ਉਸ ਤੋਂ ਕਰੀਬਨ ਕਰੀਬਨ ਹੰਡਰਡ ਥਾਊਜ਼ੈਂਡ ਟਾਈਮਸ ਬਿਗ ਹੈਗਾ। ਸੋ ਅਗਰ ਇੱਕ Sper*m ਇੱਕ ਐਗ ਦੇ ਨਾਲ ਮਿਲਦਾ ਤੇ ਸੱਤ ਪਾਉਂਡ ਦਾ ਬੇਬੀ ਕ੍ਰੀਏਟ ਹੁੰਦਾ। ਸੋ ਇੱਕ ਖੁਸ਼ੀ ਦਾ ਯੂਨਿਟ ਅਮਨੀਤ ਨੂੰ ਦੇਂਗਾ, ਉਹਨੂੰ ਰੈਪਿਡਲੀ ਮਲਟੀਪਲਾਈ ਕਰਕੇ ਖੁਸ਼ੀਆਂ ਤੇਰੀ ਝੋਲੀ 'ਚ ਪਾ ਦੂਗੀ। ਲੇਕਿਨ ਇੱਕ ਗੱਲ ਗੰਦਾ ਬੋਲ ਬੋਲਿਆ ਤਾਂ ਤੈਨੂੰ ਰੈਪਿਡਲੀ ਓਨਾ ਹੀ ਮਲਟੀਪਲਾਈ ਕਰਕੇ ਤੇਰੀ ਝੋਲੀ 'ਚ ਪੈਣੇ। ਸੋ ਤੈਨੂੰ ਇੰਪਰੂਵ ਹੋਣਾ ਪੈਣਾ। So whatever give to the woman, the woman has ability to multiply and give it back to you. That's the only beauty of nature. ਸਮਾਜ 'ਚ ਇਹੀ ਨੇਚਰ ਦੀ ਬਿਊਟੀ ਰੱਖੀ ਆ। ਸੋ ਫਿਰ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ, ਕਾਫੀ ਟਾਈਮ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦਾਸ ਪ੍ਰਗਟ ਸਿੰਘ ਪੁਰਜੀ ਆਪ ਦੇ ਸਾਹਮਣੇ ਮੁਖਾਰਬਿੰਦ ਆ। ਅ, ਮੈਂ ਕੱਲ ਖਾਲਸਾ ਦੀਵਾਨ ਸੁਸਾਇਟੀ, ਰੌਸ ਸਟਰੀਟ, Vancouver, ਜਦ ਮੈਨੂੰ ਆਖਿਆ ਗਿਆ ਸੀ ਪਰਿਵਾਰ ਵੱਲੋਂ, ਬੱਚਿਆਂ ਵੱਲੋਂ, ਉਦੋਂ ਮੈਂ ਜ਼ਰੂਰ ਕੁਝ ਬਚਨ ਕੀਤੇ ਆ। ਉਹਦੇ ਵਿੱਚ ਫਲੋ ਦੇ ਨਾਲ ਕਹਿੰਦੇ ਕਹਿੰਦੇ ਮੇਰੇ ਤੋਂ ਇੱਕ ਗਾਣਾ ਦੇ ਕੁਝ ਬੋਲ ਹੋ ਗਏ ਆ, ਜਿਹਦੇ ਲਈ ਮੈਂ ਮਾਫੀ ਮੰਗਦਾ। ਇੱਦਾਂ ਮੇਰੇ ਤੋਂ ਹੋਣਾ ਨਹੀਂ ਚਾਹੀਦਾ ਸੀ, ਬਟ ਉਸ ਸਪਰ ਆਫ the moment ਸੀ ਔਰ ਕੁਛ ਇਹੋ ਜਿਹੀ ਗਲਤੀ ਦਾਸ ਤੋਂ ਹੋ ਗਈ ਹੈ ਤੇ ਮੈਂ ਸਾਰਿਆਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਨੂੰ ਬਖਸ਼ ਦਿਓ ਔਰ ਇਹ ਗਲਤੀ ਮੇਰੀ ਮਾਫੀ ਕਰ ਦਿਓ। ਬੱਚਿਆਂ ਨੇ ਵੀ ਮੈਨੂੰ ਜ਼ਿਕਰ ਕੀਤਾ ਸੀ ਵੀ ਤੁਸੀਂ ਕੁਛ ਨਾ ਕੁਛ ਇਸ ਬਾਰੇ ਬੋਲੋ, ਬਟ ਮੈਂ ਉਹ ਗਲਤੀ ਆਪ ਸਵੀਕਾਰ ਕਰਦਾ। ਫਿਰ ਮੈਂ ਸਾਰਿਆਂ ਦੇ ਹੱਥ 'ਚ ਬੇਨਤੀ ਕਰਦਾ ਵੀ ਮੇਰਾ ਗੁਰੂ ਪ੍ਰਤੀ ਪੂਰੀ ਸ਼ਰਧਾ ਹੈਗੀ ਆ, ਬਟ ਮੈਂ ਭੁੱਲਣਹਾਰ ਆ, ਮੇਰੀ ਭੁੱਲ ਬਖਸ਼ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦਾਸ ਡਾਕਟਰ ਪ੍ਰਗਟ ਸਿੰਘ ਪੁਰਜੀ ਤੁਹਾਡੇ ਸਾਹਮਣੇ ਮੁਖਾਤਿਬ ਹੋ ਰਿਹਾ। ਅ, ਮੈਂ ਹੱਥ ਜੋੜ ਕੇ ਸੰਗਤਾਂ ਤੋਂ ਮਾਫੀ ਮੰਗਣਾ ਚਾਹੁੰਦਾ ਵੀ ਜਿਹੜੀ ਵੀਡੀਓ ਬਣੀ ਸੀ, ਮੇਰੇ ਕੁਛ ਅ, ਮਤਲਬ ਅਲਫਾਜ਼ ਜਿਹੜੇ ਹੈਗੇ ਆ ਮੂੰਹ ਤੋਂ ਠੀਕ ਨਹੀਂ ਨਿਕਲੇ ਤੇ ਮੈਂ ਬਾਣੀ ਦਾ ਸਤਿਕਾਰ ਕਰਦਾ, ਆਪ ਬਾਣੀ ਦਾ ਰਸੀਆ ਪੜ੍ਹਨ ਵਾਲਾ ਹੈਗਾ। ਸੋ ਮੈਂ ਸੰਗਤਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ, ਸੰਗਤਾਂ ਮੈਨੂੰ ਮਾਫ ਕਰ ਦੇਣ। ਦੁਬਾਰਾ ਮੇਰੇ ਤੋਂ ਇਹੋ ਜਿਹੀ ਭੁੱਲ ਨਹੀਂ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੇਮਾ ਮਾਲਿਨੀ ਦਾ ਇੱਕ ਬਹੁਤ ਸੋਹਣਾ ਗਾਣਾ ਵੀ ਹੈਗਾ ਬਾਲੀਵੁੱਡ ਦਾ, ਮੈਨੂੰ ਚੇਤੇ ਆ ਗਿਆ। ਜ਼ਿੰਦਗੀ ਇੱਕ ਸਫ਼ਰ ਹੈ ਸੁਹਾਨਾ। ਅਗਲੀ ਲਾਈਨ ਬੋਲੋ। यहाँ कल क्या हो किसने जाना। So live life for every day. ਰੱਜ ਕੇ ਜੀਓ, ਖੁਸ਼ੀ। ਸਾਰੇ ਐਡਲਟ ਹੀ ਆ। ਜਿਹੜਾ ਨਾ ਇੱਕ Sper*m ਹੁੰਦਾ, ਉਹਦਾ ਮੋਲੀਕੂਲਰ weight ਨੈਨੋਗ੍ਰਾਮਸ ਤੋਂ ਵੀ ਥੱਲੇ ਆ। ਉਹ ਜਿਹੜਾ ਇੱਕ ਐਗ ਹੁੰਦਾ, ਉਸ ਤੋਂ ਕਰੀਬਨ ਕਰੀਬਨ ਹੰਡਰਡ ਥਾਊਜ਼ੈਂਡ ਟਾਈਮਸ ਬਿਗ ਹੈਗਾ। ਸੋ ਅਗਰ ਇੱਕ Sper*m ਇੱਕ ਐਗ ਦੇ ਨਾਲ ਮਿਲਦਾ ਤੇ ਸੱਤ ਪਾਉਂਡ ਦਾ ਬੇਬੀ ਕ੍ਰੀਏਟ ਹੁੰਦਾ। ਸੋ ਇੱਕ ਖੁਸ਼ੀ ਦਾ ਯੂਨਿਟ ਅਮਨੀਤ ਨੂੰ ਦੇਂਗਾ, ਉਹਨੂੰ ਰੈਪਿਡਲੀ ਮਲਟੀਪਲਾਈ ਕਰਕੇ ਖੁਸ਼ੀਆਂ ਤੇਰੀ ਝੋਲੀ 'ਚ ਪਾ ਦੂਗੀ। ਲੇਕਿਨ ਇੱਕ ਗੱਲ ਗੰਦਾ ਬੋਲ ਬੋਲਿਆ ਤੇ ਤੈਨੂੰ ਰੈਪਿਡਲੀ ਓਨਾ ਹੀ ਮਲਟੀਪਲਾਈ ਕਰਕੇ ਤੇਰੀ ਝੋਲੀ 'ਚ ਪੈਣੇ। ਸੋ ਤੈਨੂੰ ਇੰਪਰੂਵ ਹੋਣਾ ਪੈਣਾ। So whatever give to the woman, the woman has ability to multiply and give it back to you. That's the only beauty of nature. ਸਮਾਜ 'ਚ ਇਹੀ ਨੇਚਰ ਦੀ ਬਿਊਟੀ ਰੱਖੀ ਹੈ। ਸੋ ਫਿਰ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ, ਕਾਫੀ ਟਾਈਮ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦਾਸ ਪ੍ਰਗਟ ਸਿੰਘ ਪੁਰਜੀ ਆਪ ਦੇ ਸਾਹਮਣੇ ਮੁਖਾਰਬਿੰਦ ਆ। ਅ, ਮੈਂ ਕੱਲ ਖਾਲਸਾ ਦੀਵਾਨ ਸੁਸਾਇਟੀ, ਰੌਸ ਸਟਰੀਟ, Vancouver, ਜਦ ਮੈਨੂੰ ਆਖਿਆ ਗਿਆ ਸੀ ਪਰਿਵਾਰ ਵੱਲੋਂ, ਬੱਚਿਆਂ ਵੱਲੋਂ, ਉਦੋਂ ਮੈਂ ਜ਼ਰੂਰ ਕੁਝ ਬਚਨ ਕੀਤੇ ਆ। ਉਹਦੇ ਵਿੱਚ ਫਲੋ ਦੇ ਨਾਲ ਕਹਿੰਦੇ ਕਹਿੰਦੇ ਮੇਰੇ ਤੋਂ ਇੱਕ ਗਾਣਾ ਦੇ ਕੁਝ ਬੋਲ ਹੋ ਗਏ ਆ, ਜਿਹਦੇ ਲਈ ਮੈਂ ਮਾਫੀ ਮੰਗਦਾ। ਇੱਦਾਂ ਮੇਰੇ ਤੋਂ ਹੋਣਾ ਨਹੀਂ ਚਾਹੀਦਾ ਸੀ, ਬਟ ਉਸ ਸਪਰ ਆਫ the moment ਸੀ ਔਰ ਕੁਛ ਇਹੋ ਜਿਹੀ ਗਲਤੀ ਦਾਸ ਤੋਂ ਹੋ ਗਈ ਹੈ ਤੇ ਮੈਂ ਸਾਰਿਆਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਨੂੰ ਬਖਸ਼ ਦਿਓ ਔਰ ਇਹ ਗਲਤੀ ਮੇਰੀ ਮਾਫੀ ਕਰ ਦਿਓ। ਬੱਚਿਆਂ ਨੇ ਵੀ ਮੈਨੂੰ ਜ਼ਿਕਰ ਕੀਤਾ ਸੀ ਵੀ ਤੁਸੀਂ ਕੁਛ ਨਾ ਕੁਛ ਇਸ ਬਾਰੇ ਬੋਲੋ, ਬਟ ਮੈਂ ਉਹ ਗਲਤੀ ਆਪ ਸਵੀਕਾਰ ਕਰਦਾ। ਫਿਰ ਮੈਂ ਸਾਰਿਆਂ ਦੇ ਹੱਥ 'ਚ ਬੇਨਤੀ ਕਰਦਾ ਵੀ ਮੇਰਾ ਗੁਰੂ ਪ੍ਰਤੀ ਪੂਰੀ ਸ਼ਰਧਾ ਹੈਗੀ ਆ, ਬਟ ਮੈਂ ਭੁੱਲਣਹਾਰ ਆ, ਮੇਰੀ ਭੁੱਲ ਬਖਸ਼ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦਾਸ ਡਾਕਟਰ ਪ੍ਰਗਟ ਸਿੰਘ ਪੁਰਜੀ ਤੁਹਾਡੇ ਸਾਹਮਣੇ ਮੁਖਾਤਿਬ ਹੋ ਰਿਹਾ। ਅ, ਮੈਂ ਹੱਥ ਜੋੜ ਕੇ ਸੰਗਤਾਂ ਤੋਂ ਮਾਫੀ ਮੰਗਣਾ ਚਾਹੁੰਦਾ ਵੀ ਜਿਹੜੀ ਵੀਡੀਓ ਬਣੀ ਸੀ, ਮੇਰੇ ਕੁਛ ਅ, ਮਤਲਬ ਅਲਫਾਜ਼ ਜਿਹੜੇ ਹੈਗੇ ਆ ਮੂੰਹ ਤੋਂ ਠੀਕ ਨਹੀਂ ਨਿਕਲੇ ਤੇ ਮੈਂ ਬਾਣੀ ਦਾ ਸਤਿਕਾਰ ਕਰਦਾ, ਆਪ ਬਾਣੀ ਦਾ ਰਸੀਆ ਪੜ੍ਹਨ ਵਾਲਾ ਹੈਗਾ। ਸੋ ਮੈਂ ਸੰਗਤਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ, ਸੰਗਤਾਂ ਮੈਨੂੰ ਮਾਫ ਕਰ ਦੇਣ। ਦੁਬਾਰਾ ਮੇਰੇ ਤੋਂ ਇਹੋ ਜਿਹੀ ਭੁੱਲ ਨਹੀਂ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।